ਅੱਜ ਸਵੇਰੇ ਹੀ ਨਾ ਉੱਠਣ ਤੋਂ ਬਾਅਦ ਜਦੋਂ ਮੋਬਾਈਲ ਚੈੱਕ ਕੀਤਾ ਤਾਂ ਬਹੁਤ ਵੀਰਾਂ ਦੀਆਂ ਪੋਸਟਾਂ ਅੱਜ ਮਜ਼ਦੂਰ ਡੇ ਦੀਆਂ ਮੁਬਾਰਕਾਂ ਦੇ ਰਹੇ ਨੇ। ਅਤੇ ਮੈਂ ਪੋਸਟਾਂ ਪਾਉਣ ਵਾਲਿਆਂ ਨੂੰ ਵੀ ਸਵਾਲ ਕਰਦਾ ਅਤੇ ਜਿਹੜੀ ਸਰਕਾਰ ਹੈ ਜਾਂ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਵੀ ਸਵਾਲ ਕਰਦਾ ਵੀ ਅੱਜ ਮਜ਼ਦੂਰ ਡੇ ਕਿਹੜੇ ਮਤਲਬ ਦੇ ਨਾਲ ਤੁਸੀਂ ਮਜ਼ਦੂਰ ਡੇ ਮਨਾ ਰਹੇ ਹੋ? ਅੱਜ ਸਰਕਾਰੀ ਡੇ ਆ, ਸਰਕਾਰੀ ਦਫ਼ਤਰਾਂ 'ਚ ਛੁੱਟੀ ਆ, ਸਕੂਲ ਬੰਦ ਨੇ, ਬੈਂਕਾਂ ਬੰਦ ਨੇ, ਸਰਕਾਰੀ ਅਦਾਰੇ ਸਾਰੇ ਬੰਦ ਨੇ। ਮਜ਼ਦੂਰ ਨੇ ਜੇ ਅੱਜ ਛੁੱਟੀ ਕਰੀ ਹੋਈ ਆ ਤਾਂ ਦੱਸੋ ਸਰਕਾਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਛੁੱਟੀ ਕਰਿਓ ਭਾਈ, ਅੱਜ ਮਜ਼ਦੂਰ ਡੇ ਆ, ਤੁਹਾਡੇ ਖਾਤੇ 'ਚ ਅਸੀਂ ਪੈਸੇ ਪਾਵਾਂਗੇ? ਮਜ਼ਦੂਰ ਤਾਂ ਧੁੱਪੇ ਮਰ ਰਿਹਾ, ਕੰਮ ਕਰਦਾ ਅੱਜ। ਅਤੇ ਜਿਹੜੇ ਲੋਕ ਅੱਜ ਪੋਸਟਾਂ ਪਾ ਰਹੇ ਨੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਾਂ ਮਜ਼ਦੂਰਾਂ ਦੀਆਂ ਮੁਬਾਰਕਾਂ ਦਿੰਦੇ ਨੇ, ਜਾਂ ਬਹੁ ਗਿਣਤੀ ਲੋਕ ਇਹ ਨੇ, ਸੌ ਦੇ ਵਿੱਚੋਂ ਇੱਕ ਪਰਸੈਂਟ ਵੀ ਉਹ ਲੋਕ ਨਹੀਂ ਜਿਹੜੇ ਲੋਕ ਮਜ਼ਦੂਰ ਜਦੋਂ ਦਿਹਾੜੀ ਲਾਉਂਦਾ ਅਗਲੇ ਦੇ ਘਰੇ ਉਹਦੀ ਜੇਬ ਦੇ ਵਿੱਚ ਪੈਸੇ ਪਾ ਕੇ ਘਰੋਂ ਤੋਰਦੇ ਹੋਣ। ਕਮੈਂਟ ਦੇ ਵਿੱਚ ਦੱਸ ਸਕਦਾ ਕੋਈ ਵੀ ਮਾਈ ਦਾ ਲਾਲ ਹੋਵੇ ਜਿਹੜਾ ਕਹੇ ਵੀ ਮੈਂ ਭਾਈ ਮਜ਼ਦੂਰਾਂ ਤੋਂ, ਮਿਸਤਰੀਆਂ ਤੋਂ ਕੰਮ ਕਰਾਇਆ ਸੀ। ਜਿਹੜੀ ਮਰਜ਼ੀ ਲਾਈਨ ਦਾ ਮਿਸਤਰੀ ਹੋਵੇ, ਇਹ ਨਹੀਂ ਵੀ ਜਿਹੜਾ ਰਾਜ ਮਿਸਤਰੀ ਆ ਜਾਂ ਰਾਜ ਮਿਸਤਰੀ ਦੇ ਨਾਲ ਕੰਮ ਕਰਦਾ ਉਹੀ ਮਜ਼ਦੂਰ ਆ। ਨਹੀਂ, ਜਿਹੜਾ ਹੱਥੀਂ ਮਿਹਨਤ ਕਰਦਾ ਕਾਰੀਗਰ ਆ ਉਹ ਮਜ਼ਦੂਰ ਆ। ਕੋਈ ਵੀ ਦੱਸੇ ਵੀ ਮੈਂ ਕੰਮ ਕਰਾ ਕੇ ਫਲਾਨੇ ਮਿਸਤਰੀ ਤੋਂ ਉਹਦੀ ਜੇਬ ਦੇ ਵਿੱਚ ਪੈਸੇ ਪਾ ਕੇ ਉਹਨੂੰ ਘਰੋਂ ਬਾਹਰ ਭੇਜਿਆ। ਜਦੋਂ ਦੁਕਾਨਾਂ ਤੋਂ ਸਮਾਨ ਮੰਗਾਉਣਾ ਹੁੰਦਾ, ਰੇਤਾ, ਬਜਰੀ, ਸੀਮਿੰਟ ਜਾਂ ਹੋਰ ਵੀ, ਚਾਹੇ ਸ਼ੀਸ਼ੇ ਦਾ ਹੋਵੇ ਚਾਹੇ ਕਿਸੇ ਹੋਰ ਦਾ ਹੋਵੇ, ਜਿਹੜੇ ਮਰਜ਼ੀ ਲਾਈਨ ਦਾ ਹੋਵੇ, ਮਿਸਤਰੀ ਤੋਂ ਕੰਮ ਕਰਾਇਆ ਜਾਂਦਾ, ਸਮਾਨ ਮੰਗਾਇਆ ਜਾਂਦਾ ਅਤੇ ਪੈਸੇ ਜਦੋਂ ਮਿਸਤਰੀ ਨੂੰ ਮਿਹਨਤ ਦੇਣੀ ਹੁੰਦੀ ਆ, ਕਹਿੰਦੇ ਨੇ ਦਸ ਦਿਨ ਨੂੰ ਆ ਕੇ ਲੈ ਜਾਓ। ਅਤੇ ਅੱਜ ਅਸੀਂ ਮੁਬਾਰਕਾਂ ਦੇ ਰਹੇ ਹਾਂ, ਅੱਜ ਮਜ਼ਦੂਰ ਡੇ ਆ, ਭੂੰਡ ਮਜ਼ਦੂਰ ਡੇ ਆ ਤੁਹਾਡਾ ਇਹ। ਜਿਹੜੇ ਅਫਸਰ ਜਾਂ ਜਿਹੜੇ ਨੇਤਾ ਅੱਜ ਆਪਣੀਆਂ ਫੇਸਬੁੱਕਾਂ ਦੇ ਉੱਤੇ ਮਜ਼ਦੂਰਾਂ ਦੀਆਂ ਵੋਟਾਂ ਲੈਣ ਦੇ ਲਈ ਮਜ਼ਦੂਰ ਡੇ ਦੀਆਂ ਮੁਬਾਰਕਾਂ ਦਿੰਦੇ ਨੇ, ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਦੱਸੋ ਤੁਸੀਂ ਅੱਜ ਦਾ ਜਿਹੜਾ ਡੀ ਸੀ ਰੇਟ ਆ ਉਹ ਕਿੰਨਾ ਵਾ? ਕਿਹੜੀਆਂ ਫੈਕਟਰੀਆਂ ਬੰਦ ਕਰਾਈਆਂ ਨੇ ਅੱਜ ਤੁਸੀਂ ਵੀ ਮਜ਼ਦੂਰ ਡੇ ਆ, ਫੈਕਟਰੀਆਂ ਵਾਲੇ ਮਜ਼ਦੂਰ ਘਰੇ ਬੈਠਣ? ਦਸ ਘੰਟੇ ਇੱਕ ਔਰਤ, ਇੱਕ ਬੰਦਾ ਖੜ੍ਹ ਕੇ ਕੰਮ ਕਰਕੇ ਸ਼ਾਮ ਨੂੰ ਸੱਤ ਹਜ਼ਾਰ ਰੁਪਇਆ ਲੈ ਕੇ ਮਹੀਨੇ ਮਗਰੋਂ ਸੱਤ ਹਜ਼ਾਰ ਦਾ ਮੂੰਹ ਦੇਖਦਾ, ਦਸ ਘੰਟੇ ਕੰਮ ਕਰਕੇ। ਅਤੇ ਅਸੀਂ ਮਜ਼ਦੂਰ ਡੇ ਦੀਆਂ ਮੁਬਾਰਕਾਂ ਦੇ ਕੇ ਅਸੀਂ ਬਹੁਤ ਵੱਡੇ ਸਮਾਜ ਸੇਵੀ ਬਣਦੇ ਹਾਂ। ਕਦੇ ਸੋਚਿਆ ਵੀ ਦਸ ਘੰਟੇ ਬੰਦੇ ਨੇ ਖੜ੍ਹ ਕੇ ਕੰਮ ਕਰਨਾ, ਮਹੀਨੇ ਮਗਰੋਂ ਸੱਤ ਹਜ਼ਾਰ ਦਾ ਮੂੰਹ ਦੇਖਣਾ, ਤੇ ਆਮ ਆਦਮੀ ਪਾਰਟੀ ਨੂੰ ਵੀ ਮੈਂ, ਜਿਹੜੀ ਸਰਕਾਰ ਬਣੀ ਹੋਈ ਹੈ, ਇਹਨੂੰ ਚੈਲੰਜ ਕਰਦਾ ਵੀ ਜਦੋਂ ਤੁਹਾਡੀਆਂ ਸਰਕਾਰਾਂ ਨਹੀਂ ਆਈਆਂ ਸੀ, ਤੁਸੀਂ ਕਿਹਾ ਸੀ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਡੀਸੀ ਰੇਟ ਦੇ ਉੱਤੇ ਕੰਮ ਕਰਾਂਗੇ। ਦਿੱਲੀ ਦੇ ਵਿੱਚ ਡੀਸੀ ਰੇਟ ਚੌਦਾਂ ਹਜ਼ਾਰ ਰੁਪਏ ਕਰਿਆ ਹੋਇਆ ਸੀਗਾ, ਦੋ ਹਜ਼ਾਰ ਸਤਾਰਾਂ ਦੀ ਗੱਲ ਆ। ਤੇ ਅੱਜ ਪੰਜਾਬ ਦੇ ਵਿੱਚ ਕਿਹੜੇ ਲੀਡਰ ਨੇ ਗੱਲ ਕਰੀ ਆ ਵੀ ਅਸੀਂ ਡੀਸੀ ਰੇਟ ਵਧਾਉਣਾ ਇੱਥੇ? ਸਾਨੂੰ ਦੱਸੇ ਕੋਈ ਲੀਡਰ ਜਿਹੜਾ ਪੋਸਟਾਂ ਪਾਉਂਦਾ ਵੀ ਆ ਪੰਜਾਬ ਦੇ ਵਿੱਚ ਡੀਸੀ ਰੇਟ ਆਹ ਵਾ। ਜਿਹੜਾ ਕੋਈ ਇਸ ਤੋਂ ਘੱਟ ਫੈਕਟਰੀ ਵਾਲਾ, ਕੋਈ ਹੋਰ ਲੋਕ ਦਿਹਾੜੀ ਘੱਟ ਦਿੰਦੇ ਨੇ, ਤਾਂ ਉਹ 'ਤੇ ਸਰਕਾਰੀ ਕਾਰਵਾਈ ਹੋਊਗੀ। ਕਿਹੜਾ ਕਾਨੂੰਨ ਬਣਾਇਆ ਤੁਸੀਂ ਮਜ਼ਦੂਰਾਂ ਦੇ ਹੱਕ 'ਚ? ਮਜ਼ਦੂਰਾਂ ਦੇ ਪੈਸੇ ਦੱਬੇ ਜਾਂਦੇ ਨੇ, ਅਗਲਾ ਕਹਿੰਦਾ ਇੱਥੋਂ ਭੱਜ ਜਾ ਚੁੱਪ ਕਰਕੇ, ਨਹੀਂ ਸਾਨੂੰ ਬੰਨ੍ਹ ਲੂੰ, ਉਹ ਤੁਰ ਜਾਂਦਾ ਵਿਚਾਰਾ। ਮਜ਼ਦੂਰ ਦੇ ਜਦੋਂ ਪੈਸੇ ਨਹੀਂ ਮਿਲਦੇ, ਦੱਸੋ ਮਜ਼ਦੂਰ ਕਿਹੜੇ ਅਦਾਰੇ ਦੇ ਵਿੱਚ ਕਿੱਥੇ ਜਾ ਕੇ ਗੱਲਬਾਤ ਕਰੇ? ਜੇ ਉਹ ਜਾਂਦਾ ਚੁੰਬੜ ਅਦਾਲਤ ਜਾਂਦਾ, ਕਿਤੇ ਵੀ ਜਾਂਦਾ, ਤਾਂ ਉੱਥੇ ਕੌਣ ਪੁੱਛਦਾ ਉਹਨਾਂ ਨੂੰ? ਦੱਸੋ। ਮਜ਼ਦੂਰਾਂ ਦੀਆਂ ਮੁਬਾਰਕਾਂ ਦੇਣ ਦਾ ਹੱਕ ਉਹਨੂੰ ਹੈ ਜਿਹੜਾ ਮਜ਼ਦੂਰਾਂ ਦੇ ਹੱਕ ਤੇ ਖੜ੍ਹੇ। ਜਿਹੜੇ ਸਾਡੇ ਰਿਟਾਇਰਡ ਅਫਸਰ ਨੇ, ਰਿਟਾਇਰਡ ਮਹਿਕਮਿਆਂ ਦੇ ਵਿੱਚੋਂ ਲੋਕ ਨੇ, ਸਾਡੇ ਹੀ ਨੇ ਉਹ, ਸਾਡੇ ਸਮਾਜ ਦੇ ਨੇ, ਜਿਹੜੇ ਲੋਕ ਮਜ਼ਦੂਰੀ ਕਰਦੇ ਨੇ। ਐਸੀ ਕਹਿ ਦਈਏ, ਐਸੀ ਕਿਸੇ ਰਿਟਾਇਰਡ ਬੰਦੇ ਨੇ ਅੱਜ ਦੇ ਸਮੇਂ ਦੇ ਵਿੱਚ ਕਿਸੇ ਮਜ਼ਦੂਰ ਦੇ ਬੱਚੇ ਨੂੰ ਇੱਕ ਕਾਪੀ ਪੈਨਸਲ ਵੀ ਲੈ ਕੇ ਦਿੱਤੀ ਆ? ਜਿਹੜੇ ਪੰਜਾਹ ਪੰਜਾਹ ਹਜ਼ਾਰ ਸਰਕਾਰ ਦੇ ਖਾਤੇ 'ਚੋਂ ਇੱਕ ਇੱਕ ਤਰੀਕ ਨੂੰ ਤਨਖਾਹਾਂ ਚੱਕ ਲੈਂਦੇ ਨੇ, ਪੈਨਸ਼ਨਾਂ ਚੱਕ ਲੈਂਦੇ ਨੇ, ਕਿਸੇ ਨੇ ਗੱਲ ਸੋਚੀ ਆ ਵੀ ਮੈਂ ਮਜ਼ਦੂਰ ਦੇ ਬੱਚੇ ਨੂੰ ਪੜ੍ਹਾ ਕੇ ਮੈਂ ਉਹਨੂੰ ਕਾਬਲ ਬਣਾਉਣਾ ਹੈਗਾ? ਮਜ਼ਦੂਰ ਡੇ, ਛੁੱਟੀਆਂ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਮਨਾਉਣੇ ਅੱਜ ਮਜ਼ਦੂਰ ਡੇ। ਇਹ ਕੋਈ ਮਜ਼ਦੂਰ ਡੇ ਨਹੀਂ ਮਨਾਉਣਾ ਚਾਹੀਦਾ, ਕੋਈ ਮਜ਼ਦੂਰ ਡੇ ਹੋਣਾ ਵੀ ਨਹੀਂ ਚਾਹੀਦਾ। ਕਿਹੜਾ ਬੰਦਾ ਕਹਿੰਦਾ ਕਿ ਸ਼ਾਮ ਨੂੰ ਛੇ ਵਜੇ ਦਿਹਾੜੀ ਖਤਮ ਹੁੰਦੀ ਆ, ਪੰਜ ਵਜੇ, ਕੋਈ ਕਹਿੰਦਾ ਵੀ ਭਾਈ ਮਿਸਤਰੀ ਤੁਹਾਡਾ ਕੰਮ ਟਾਈਮ ਹੋ ਗਿਆ, ਤੁਸੀਂ ਕੰਮ ਛੱਡ ਦਿਓ? ਸ਼ਾਂਕਾਂ ਦੀ ਛੇ ਵਜੇ ਆਪਦੀ ਘਰ ਵਾਲੀ ਨੂੰ ਕਹਿੰਦੇ ਨੇ ਵੀ ਹੁਣ ਚਾਹ ਧਰ ਲਾ, ਮਿਸਤਰੀ ਨੇ ਛੁੱਟੀ ਕਰਨੀ ਆ, ਇਹ ਘੰਟਾ ਹੋਰ ਲਾ ਕੇ ਜਾਊਗਾ ਫਿਰ ਚਾਹ ਪੀ ਕੇ। ਆਹ ਤਾਂ ਸਾਡੀ ਹਾਲਤ ਹੋਈ ਵੀ ਆ। ਫੈਕਟਰੀਆਂ 'ਚ ਕੀ ਹਾਲਤ ਆ, ਕੌਣ ਕਿਹਨੂੰ ਪੁੱਛਦਾ? ਤਨਖਾਹਾਂ ਤੇ ਰਜਿਸਟਰ ਤੇ ਸਾਈਨ ਪੰਦਰਾਂ ਪੰਦਰਾਂ ਹਜ਼ਾਰ ਤੇ ਕਰਾਏ ਜਾਂਦੇ ਨੇ, ਦਿੰਦੇ ਨੇ ਉਹਨੂੰ ਸੱਤ ਹਜ਼ਾਰ। ਤੇ ਸਰਕਾਰੀ ਲੀਡਰ ਕਹਿੰਦੇ ਨੇ ਅੱਜ ਮਜ਼ਦੂਰ ਡੇ ਆ। ਇਸ ਲਈ ਮਜ਼ਦੂਰਾਂ ਦਾ ਕੋਈ ਵੀ ਨਹੀਂ ਹੈ, ਕੋਈ ਮਜ਼ਦੂਰਾਂ ਦੇ ਹੱਕ ਦੀ ਨਹੀਂ ਗੱਲ ਕਰਦਾ। ਹਰ ਇੱਕ ਹਰ ਇੱਕ ਮਜ਼ਦੂਰਾਂ ਦਾ ਗਲਾ ਘੁੱਟਦਾ। ਜੇ ਕੋਈ ਗਲਾ ਨਹੀਂ ਘੁੱਟਦਾ ਤਾਂ ਕਮੈਂਟ ਦੇ ਵਿੱਚ ਦੱਸ ਸਕਦਾ, ਉਹਨੂੰ ਮੈਂ ਜਵਾਬ ਵੀ ਦੇ ਦੂੰਗਾ। ਫਿਰ ਉਹ ਦੱਸੇ ਵੀ ਮੈਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਇੱਥੇ ਖੜਿਆ ਸੀ। ਕੋਈ ਚਾਹੇ ਕਾਮਰੇਡ ਹੀ ਹੋਵੇ, ਕਾਮਰੇਡਾਂ ਨੇ ਵੀ ਬਹੁਤ ਕੁਝ ਕਰਿਆ, ਸਾਨੂੰ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।